ਭਰਜਾਈ, ਇਹਨੇ ਤਾਂ ਰੋਈ ਹੋਈ ਜਾਣਾ। ਮੈਂ ਸਵੇਰ ਦੀ ਥੱਕ ਗਈ ਆ ਕੱਲੀ ਕੰਮ ਕਰ ਕਰਕੇ, ਮੈਂ ਵੀ ਤਾਂ ਬੱਚਿਆਂ ਨੂੰ ਵੇਖਣਾ ਹੈ।
ਕਿਆ ਜੀ ਮੈਂ ਪੁੱਤੂ, ਮੰਮਾ ਨੇ ਛੇਤੀ ਛੇਤੀ ਕੰਮ ਵੀ ਨਿਬੇੜ ਲਿਆ ਜੀ।
ਇੰਨੀਆਂ ਮਿਰਚਾਂ, ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ?
ਅੱਛਾ, ਲੈਂਦੀ ਸੀ ਨਾ ਮੇਰੇ ਨਾਲ ਪੰਗੇ, ਲੈ ਪਵਾਤੀਆਂ ਗਾਲਾਂ।
ਮਾਂ, ਕਿਧਰੇ ਮੇਰੀ ਧੀ ਦੇ ਘਰ ਵੀ ਜਵਾਕ ਹੋਇਆ ਏ। ਮੈਨੂੰ ਤੇ ਬੜਾ ਹੀ ਚਾਅ ਏ, ਕਦੋਂ ਪਰਸੋਂ ਦੀ ਸਵੇਰ ਆਵੇ ਤੇ ਮੈਂ ਆਪਣੀ ਦੋਹਤਰੀ ਦਾ ਮੂੰਹ ਵੇਖਾਂ।
ਰਿੰਮੀ, ਲਿਆ ਫੁਲਕਾ ਲਿਆ ਛੇਤੀ, ਭੁੱਖ ਲੱਗੀ ਏ।
ਲਓ ਜੀ, ਖਾਓ। ਅੱਜ ਤਾਂ ਸਵਾਦ ਆ ਗਿਆ।
ਹੁਣ ਕਿਹੜੇ ਸਵਾਦ ਲਈ ਜਾਨੀ ਏ? ਹੁਣ ਕਿਹੜਾ ਨਵਾਂ ਪੰਗਾ ਖੜਾ ਕਰਤਾ ਤੂੰ?
ਪੁੱਛੋ ਨਾ, ਅੱਜ ਤਾਂ ਮਜ਼ਾ ਹੀ ਆ ਗਿਆ। ਅੱਜ ਮੈਂ ਉਹਦੇ ਗਾਲਾਂ ਪਵਾ ਆਈ ਆ।
ਉਹ ਕਿੱਦਾਂ?
ਮੈਂ ਵੀ ਉਹਦੀ ਸਬਜ਼ੀ 'ਚ ਨਾ ਮਿਰਚਾਂ ਭੁੱਕ ਆਈ ਆ, ਮਜ਼ਾ ਹੀ ਆ ਗਿਆ ਅੱਜ ਤਾਂ ਮੈਨੂੰ। ਵੀਰੇ ਨੂੰ ਲੱਗੀ ਸੀ ਭੁੱਖ ਤੇ ਵੀਰੇ ਨੂੰ ਮਿਲ ਗਈਆਂ ਮਿਰਚਾਂ ਵਾਲੀਆਂ ਸਬਜ਼ੀ ਤੇ ਉਹਨਾਂ ਨੇ ਚੰਗੀ ਖੜਕਾਈ ਫਿਰ। ਅੱਜ ਮੈਨੂੰ ਤਾਂ ਪੈ ਗਈ ਠੰਡ।
ਉਹ ਤੇਰਾ ਬੇੜਾ ਤਰ ਜੇ, ਤੂੰ ਕੋਈ ਨਵਾਂ ਨਵਾਂ ਹੀ ਪੰਗਾ ਖੜਾ ਕਰੇਂਗੀ ਮੇਰੀ ਜਾਨ ਨੂੰ। ਬਾਈ ਤੇਰੇ ਬਾਰੇ ਪਹਿਲਾਂ ਹੀ ਕਹਿੰਦਾ ਸੀ ਮੈਨੂੰ ਕਿ ਕੁਝ ਸਮਝਾ ਉਹਨੂੰ।
ਓਹੋ, ਐਵੇਂ ਨਾ ਡਰੀ ਜਾਇਆ ਕਰੋ ਕਿਸੇ ਤੋਂ, ਮੈਂ ਨਹੀਂ ਡਰਦੀ ਕਿਸੇ ਤੋਂ।
ਮੈਨੂੰ ਤੇ ਲੱਗਦਾ ਏ ਮੇਰਾ ਸਿਰ ਪੜਵਾ ਕੇ ਛੱਡੇਗੀ।
ਭਰਜਾਈ, ਕੱਲ ਕੀ ਹੋ ਗਿਆ ਸੀ? ਵੀਰੇ ਨੇ ਤੁਹਾਨੂੰ ਇੰਨਾ ਬੋਲਦੇ ਪਈ ਸੀ, ਕੀ ਗੱਲ ਹੋ ਗਈ? ਭਰਜਾਈ, ਤੁਹਾਨੂੰ ਪੁੱਛ ਰਹੀ ਆ, ਕੀ ਗੱਲ, ਕੁਝ ਬੋਲਦੇ ਨਹੀਂ, ਕੀ ਹੋਇਆ ਸੀ? ਵੀਰੇ ਨੇ ਕੀ ਕਿਹਾ? ਤੁਸੀਂ ਦੱਸਦੇ ਹੀ ਨਹੀਂ ਕੁਝ ਮੈਨੂੰ।
ਜਿਵੇਂ ਤੈਨੂੰ ਤਾਂ ਕੁਝ ਪਤਾ ਨਹੀਂ, ਤੇਰੇ ਤੋਂ ਮੇਰੇ ਬਿਨਾਂ ਇਸ ਘਰ 'ਚ ਰਹਿੰਦਾ ਕੌਣ ਹੈ ਹੁਣ? ਜੋ ਕੁਝ ਹੋਇਆ ਤੈਨੂੰ ਸਭ ਪਤਾ ਹੈ। ਪੈ ਗਈ ਹੋਣੀ ਹੁਣ ਤੇਰੇ ਕਲੇਜੇ ਠੰਡ।
ਹਾਂ ਹਾਂ ਭਰਜਾਈ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਆ ਗੋਲ ਮੋਲ ਗੱਲਾਂ ਨਾ ਘੁਮਾਓ ਮੇਰੇ ਨਾਲ, ਮੈਨੂੰ ਸਿੱਧੀ ਸਿੱਧੀ ਗੱਲ ਦੱਸੋ, ਕੀ ਗੱਲ ਆ?
ਜ਼ਿਆਦਾ ਭੋਲੀ ਬਣਨ ਦੀ ਲੋੜ ਨਹੀਂ ਹੈ, ਮੈਨੂੰ ਪਤਾ ਹੈ ਸਬਜ਼ੀ 'ਚ ਮਿਰਚਾਂ ਤੂੰ ਹੀ ਪਾਈਆਂ ਸੀਗੀਆਂ। ਤੇਰੇ ਤੋਂ ਮੇਰੇ ਬਿਨਾਂ ਹੈ ਕੌਣ ਘਰ 'ਚ ਹੋਰ?
ਲਓ ਜੀ, ਕਰ ਲੋ ਗੱਲ, ਭਲਾਈ ਦਾ ਤਾਂ ਜ਼ਮਾਨਾ ਹੀ ਹੈ ਨਹੀਂ। ਇਹ ਤਾਂ ਉਹੀ ਗੱਲ ਹੋ ਗਈ, ਨੇਕੀ ਕਰ ਤੇ ਖੂਹ ਚ ਪਾ।
ਬਸ ਕਰ, ਬਸ ਕਰ ਰਿੰਮੀ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਹੋਰ ਮੈਂ ਆਪਣੀ ਸਬਜ਼ੀ 'ਚ ਆਪ ਮਿਰਚਾਂ ਧੂੜ ਆਈ ਕਿਤੇ? ਸਬਜ਼ੀ 'ਚ ਮਿਰਚਾਂ ਤੂੰ ਹੀ ਪਾਈਆਂ ਨੇ, ਮੈਨੂੰ ਸਭ ਪਤਾ ਹੈ ਤੇਰਾ।
ਅੱਛਾ, ਜੇ ਆਹੀ ਗੱਲ ਹੈ ਨਾ, ਤਾਂ ਮਿਰਚਾਂ ਵੀ ਮੈਂ ਹੀ ਪਾਈਆਂ ਸੀ ਤੇ ਗਾਲਾਂ ਵੀ ਮੈਂ ਹੀ ਪਵਾਈਆਂ ਨੇ। ਹੈ ਕੋਈ ਸਬੂਤ? ਕਿਵੇਂ ਕਰੇਂਗੀ ਸਾਬਤ?
ਰਿੰਮੀ, ਇੱਕ ਤਾਂ ਤੂੰ ਚਲਾਕੀਆਂ ਕਰਦੀ ਆਂ ਉੱਪਰ ਮੇਰੇ ਨਾਲ ਇਹ ਸਾਬਤ ਸੁਬਤ ਵਾਲੀਆਂ ਗੱਲਾਂ ਨਾ ਕਰ। ਫਾਲਤੂ ਗੱਲਾਂ ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀਆਂ।
ਕੀ ਰੌਲਾ ਪਾਇਆ ਤੁਸੀਂ? ਇੱਕ ਦਿਨ ਛੁੱਟੀ ਦਾ ਹੁੰਦਾ, ਕੀ ਕਲੇਸ਼ ਪਾਇਆ ਘਰੇ?
ਜੀ ਵੀਰ ਜੀ ਰੁਕੋ ਰੁਕੋ, ਮੈਂ ਤੁਹਾਨੂੰ ਦੱਸਦੀ ਹਾਂ ਭਰਜਾਈ ਕਿੱਦਾਂ ਬੋਲਦੀ ਹੈ ਮੇਰੇ ਨਾਲ, ਉੱਚੀ ਉੱਚੀ ਲੜਾਈਆਂ ਕਰਦੀ ਹੈ। ਮੈਂ ਕੀ ਕੀਤਾ? ਆ ਦੇਖੋ ਭਰਜਾਈ ਕਿੱਦਾਂ ਦੇ ਇਲਜ਼ਾਮ ਲਾਈ ਜਾਂਦੀ ਹੈ ਮੇਰੇ ਤੇ। ਭਰਜਾਈ ਕਹਿੰਦੀ ਜਿਹੜੀ ਕੱਲ ਮਿਰਚਾਂ ਭੁੱਕੀਆਂ ਸਬਜ਼ੀ ਤੇ ਮੈਂ ਭੁੱਕੀਆਂ। ਭਲਾ ਮੈਂ ਏਦਾਂ ਦੇ ਕੰਮ ਕਰ ਰਹੀ ਆ? ਮੈਂ ਕੁੜੀ ਸਾਂਭਦੀ ਆ, ਕੰਮ ਕਰਦੀ ਆ, ਭਰਜਾਈ ਫੇਰ ਏਦਾਂ ਦੇ ਇਲਜ਼ਾਮ ਲਾਉਂਦੀ ਹੈ ਮੇਰੇ ਤੇ।
ਰਿੰਮੀ, ਸ਼ਰੇਆਮ ਝੂਠ ਬੋਲਦੀ ਪਈ ਐ ਤੂੰ, ਇੰਨੀ ਝੂਠੀ ਐ ਤੂੰ।
ਚੁੱਪ ਕਰ। ਸਬਜ਼ੀ ਤਾਂ ਤੂੰ ਹੀ ਬਣਾਈ ਸੀ ਨਾ, ਹੁਣ ਆਪਣੀ ਗਲਤੀ ਤੂੰ ਤੇ ਥੋਪ ਰਹੀ ਹੈ। ਜਦੋਂ ਘਰੋਂ ਆਓ ਤੁਹਾਡਾ ਕੋਈ ਨਾ ਕੋਈ ਕਲੇਸ਼ ਛਿੜਿਆ ਰਹਿੰਦਾ। ਜਦੋਂ ਦੇਖੋ ਇੱਕ ਦਿਨ ਛੁੱਟੀ ਦਾ ਹੁੰਦਾ, ਉਦੋਂ ਵੀ ਘਰੇ ਆ ਕੇ ਚੈਨ ਨਹੀਂ ਲੈਣ ਦਿੰਦੀਆਂ ਜਨਾਨੀਆਂ।
ਜੀ ਜੀ ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਲਿਆ ਮੈਂ ਆਪਣੀ ਧੀ ਰਾਣੀ ਨੂੰ ਫਟਾਫਟ ਤਿਆਰ ਕਰਾਂ। ਅੱਜ ਮੇਰੇ ਪੁੱਤੂ ਦੀ ਨਾਨੀ ਨੇ ਆਣਾ ਹੈ ਨਾ, ਸੋਹਣਾ ਸੋਹਣਾ ਤਿਆਰ ਕਰੀਏ। ਮੇਰੀ ਗੁੱਡੋ ਫਿਰ ਸੋ ਜਾਏਗੀ ਫਟਾਫਟ। ਆਏ ਮੇਰੀ ਧੀ ਰਾਣੀ, ਸੋ ਜਾ। ਸੋ ਗਿਆ ਮੇਰਾ ਪੁੱਤੂ। ਮੈਂ ਫਟਾਫਟ ਕੰਮ ਨਿਬੇੜ ਲਵਾਂ, ਮੇਰੀ ਨਾਨੀ ਨੇ ਪਹੁੰਚ ਜਾਣਾ ਹੈ ਓਨੇ ਚਿਰ ਨੂੰ। ਛੇਤੀ ਛੇਤੀ ਕੰਮ ਨਿਬੇੜਾਂ, ਬੀਬੀ ਨੇ ਵੀ ਆ ਜਾਣਾ। ਗੁੱਡੂ ਵੀ ਸੁੱਤੀ ਪਈ ਹੈ ਹੁਣੇ। ਅੱਜ ਤਾਂ ਮੇਰੇ ਪੁੱਤਰ ਦੀ ਨਾਨੀ ਨੇ ਆਣਾ ਹੈ, ਫਟਾਫਟ ਕੰਮ ਨਿਬੇੜਾਂ। ਉੱਠ ਗਈ ਨਾ ਗੁੱਡੋ ਤਾਂ ਕੋਈ ਕੰਮ ਨਹੀਂ ਕਰਨ ਦੇਣਾ ਉਹਨੇ ਮੈਨੂੰ।
ਹੁਣ ਇਹਨੇ ਰੋਣਾ ਸ਼ੁਰੂ ਕਰਤਾ ਹੈ, ਇਹਦੀ ਆਵਾਜ਼ ਸੁਣ ਕੇ ਇਹਦੀ ਮਾਂ ਨੇ ਆ ਜਾਣਾ। ਇੱਥੋਂ ਇਹਦੀ ਆਈ ਜਾਂਦੀ ਨਾਨੀ ਜੰਮਣੀ ਲੈ ਕੇ ਇਹਦੀ। ਤੇ ਟੀਵੀ ਦੀ ਆਵਾਜ਼ ਉੱਚੀ ਕਰ ਦੇਣੀ, ਉਹਦੇ ਕੰਨਾਂ ਤੱਕ ਇਹਦੀ ਆਵਾਜ਼ ਨਾ ਪਹੁੰਚੇ। ਆ ਜਾਏਗੀ ਮੇਰੇ ਸਿਰਹਾਣੇ, ਫਿਰ ਕੰਮ ਸਾਰਾ ਮੈਨੂੰ ਕਰਨਾ ਪੈਣਾ।
ਹੁਣ ਠੀਕ ਆ, ਰੋਈ ਜਾ ਹੁਣ ਜਿੰਨਾ ਰੋਣਾ।
ਹਾਏ ਹਾਏ, ਇਹਨੂੰ ਰਿੰਮੀ ਨੂੰ ਕੀ ਅੱਜ ਟੀਵੀ ਦੀ ਐਡੀ ਆਵਾਜ਼ ਚੱਕੀ ਫਿਰਦੀ ਆ। ਮੇਰਾ ਤਾਂ ਹਜੇ ਕੰਮ ਵੀ ਪਿਆ, ਬੇਬੇ ਨੇ ਵੀ ਆ ਜਾਣਾ।
ਕੁੜੀ ਦਾ ਮੂੰਹ ਵੇਖਾਂ ਜਾ ਕੇ, ਪਹੁੰਚ ਗਈ ਆ ਮੈਂ ਟਾਈਮ ਨਾਲ ਹੀ। ਮੀਤੂ, ਨੀ ਮੀਤੂ, ਕਿੱਥੇ ਐ?
ਰਿਮੋਟ ਕਿੱਥੇ ਹੈ? ਸਤਿ ਸ਼੍ਰੀ ਅਕਾਲ ਮਾਸੀ, ਤੁਸੀਂ ਕਦੋਂ ਆਏ?
ਸਤਿ ਸ੍ਰੀ ਅਕਾਲ ਤਾਂ ਠੀਕ ਐ, ਕੁੜੀ ਰੋਈ ਜਾਂਦੀ ਪਈ ਐ, ਤੈਨੂੰ ਪਤਾ ਨਹੀਂ ਲੱਗਦਾ ਪਿਆ?
ਮਾਸੀ ਜੀ, ਮੈਂ ਨਾ ਬਸ ਉਹ, ਉਹ ਟੀਵੀ ਬਸ ਦੇਖ ਰਹੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਕਿਵੇਂ ਰੋ ਰੋ ਕੇ ਬੁਰਾ ਹਾਲ ਕੀਤਾ ਹੋਇਆ ਮੇਰੀ ਧੀ ਨੇ। ਹਾਂ ਮੈਂ ਚੁੱਕਾਂ ਆਪਣੀ ਧੀ ਨੂੰ, ਹਾਂ ਮੈਂ ਚੁੱਕਾਂ। ਆਜੋ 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 ਆਜੋ। ਹਾਂ ਮੀਤੂ, ਨੀ ਮੀਤੂ, ਕਿੱਥੇ ਐ? ਕਿਵੇਂ ਕੁੜੀ ਰੋਈ ਜਾਂਦੀ ਪਈ ਐ?
ਭਰਜਾਈ, ਮਾਸੀ ਕਦੋਂ ਦੇ ਆਏ ਪਏ ਨੇ? ਕਿੰਨੀਆਂ ਆਵਾਜ਼ਾਂ ਮਾਰੀਆਂ ਤੁਹਾਨੂੰ, ਤੁਹਾਨੂੰ ਸੁਣਿਆ ਹੀ ਨਹੀਂ।
ਅੱਛਾ, ਆ ਗਈ ਹੈ ਬੀਬੀ? ਜਾਨੀ ਆ ਮੈਂ, ਇੱਕ ਮਿੰਟ। ਪਾਣੀ ਦੇਣ ਲੱਗੀ ਸੀ, ਲਿਆ ਮੈਂ ਦੇ ਆ। ਮੈਨੂੰ ਪਤਾ ਹੀ ਨਹੀਂ ਲੱਗਿਆ ਬੀਬੀ ਕਦੋਂ ਆ ਗਈ।
ਹੋ ਗਿਆ ਮੇਰਾ ਸੀਰੀਅਲ ਦਾ ਸੱਤਿਆਨਾਸ਼, ਆ ਗਈ ਹੈ ਬੀਬੀ ਉਸੇ ਟਾਈਮੇ ਦੀ।
ਹਾਏ ਬੀਬੀ, ਤੁਸੀਂ ਕਦੋਂ ਆਏ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਆਏ ਸੀ।
ਹੁਣੇ ਆਈ ਸੀ, ਕੁੜੀ ਰੋਈ ਜਾਂਦੀ ਸੀ, ਇੰਨਾ ਰੋਈ ਐ ਕੁੜੀ। ਠੀਕ ਹੋ?
ਹਾਏ ਹਾਏ, ਲੋ ਤੁਸੀਂ ਪਹਿਲੇ ਪਾਣੀ ਪੀਓ।
ਹਾਂ।
ਅੱਛਾ ਬੀਬੀ, ਗੁੱਡੋ ਰੋਈ ਜਾਂਦੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਸੁਣਨਾ ਕਿੱਥੋਂ ਸੀ, ਇੰਨੀ ਤੇ ਉਹਨੇ ਆਵਾਜ਼ ਚੱਕੀ ਪਈ ਸੀ ਟੀਵੀ ਦੀ।
ਕਿੰਨੇ?
ਰਿੰਮੀ ਨੇ।
ਤਾਂ ਹੀ ਨਹੀਂ ਮੈਨੂੰ ਸੁਣੀ ਕੁੜੀ ਦੀ ਆਵਾਜ਼। ਬਸ ਬੀਬੀ, ਤੂੰ ਰਿੰਮੀ ਦੀ ਗੱਲਾਂ ਤੇ ਰਹਿਣੀ, ਬਹੁਤ ਬੋਲਦੀ ਆ। ਹਾਏ ਬੀਬੀ, ਆ ਕੀ ਕੁਛ ਚੱਕੀ ਲਿਆਈ ਹੈ? ਹੈ ਦੱਸ ਭਲਾ ਕਿੰਨਾ ਕੁਛ।
ਪੰਜੀਰੀ ਲਿਆਈ ਸੀ ਮੈਂ ਆਪਣੀ ਕੁੜੀ ਲਈ।
ਅੱਛਾ, ਮੇਰੇ ਵਾਸਤੇ?
ਹੋਰ ਕਿੰਨੇ ਚਿਰਾਂ ਪਿੱਛੋਂ ਰੱਬ ਨੇ ਜੀ ਦਿੱਤਾ, ਮੈਂ ਤਰਸੀ ਪਈ ਸੀ ਇਸ ਦਿਨ ਵਾਸਤੇ। ਕਿੱਡਾ ਸੋਹਣੇ ਨੈਣ ਨਕਸ਼ ਨੇ ਮੇਰੇ ਪੁੱਤੂ ਦੇ।
ਹੈ ਬੀਬੀ, ਸੋਹਣੀ ਲੱਗਦੀ ਮੇਰੀ ਧੀ ਤੈਨੂੰ? ਸੱਚੀ ਹੀ ਸੋਹਣੀ ਹੈ ਮੇਰੀ ਕੁੜੀ।
ਕਿਉਂ ਐਦਾਂ ਕਿਉਂ ਪੁੱਛਦੀ ਪਈ ਏ? ਚੰਗੀ ਭਲੀ ਮੇਰੀ ਕੁੜੀ ਐ, ਐਡੇ ਸੋਹਣੇ ਉਹਦੇ ਨੈਣ ਨਕਸ਼ ਨੇ, ਵੇਖ ਤਾਂ ਸਹੀ।
ਬੀਬੀ, ਪਰ ਲੋਕੀ ਤਾਂ ਇਹਨੂੰ ਨਿੰਦਦੇ ਹੀ ਬਹੁਤ ਪਏ ਨੇ। ਕਈ ਤਾਂ ਬੋਲੀ ਜਾਂਦੇ ਨੇ ਇਹਦਾ ਰੰਗ ਕਾਲਾ ਹੈ, ਇਹ ਸੋਹਣੀ ਨਹੀਂ ਹੈਗੀ। ਰਿੰਮੀ ਤਾਂ ਬਹੁਤ ਬੋਲਦੀ ਹੈ ਮੇਰੀ ਕੁੜੀ ਬਾਰੇ।
ਹੈਂ, ਖੁੱਲ ਕੇ ਦੱਸ, ਕੀ ਕਹਿੰਦੀ ਉਹ ਇਹਨੂੰ? ਉਹਨੂੰ ਕੀ ਮਤਲਬ ਹੈ ਕੁੜੀ ਵਾਸਤੇ ਬੋਲਣ ਦਾ ਇੰਨਾ? ਰੱਬ ਨੇ ਮਸਾ ਮਸਾ ਜੀ ਦਿੱਤਾ ਹੈ।
ਕੀ ਦੱਸਾਂ ਬੀਬੀ, ਜਿੱਦਣ ਮੈਂ ਹਸਪੀਟਲ ਤੋਂ ਕੁੜੀ ਨੂੰ ਘਰੇ ਲੈ ਕੇ ਆਈ ਨਾ।
ਚੱਲ ਚੁੱਪ ਕਰ, ਚੁੱਪ ਕਰ ਮੇਰੀ ਧੀ, ਕਿ ਇੰਨਾ ਕੁਝ ਹੋ ਗਿਆ, ਤੂੰ ਮੈਨੂੰ ਦੱਸਦੀ ਤਾਂ ਸਹੀ। ਮੇਰਾ ਵੀ ਕੋਈ ਰਿਸ਼ਤਾ ਸੀ ਇਹਦੇ ਨਾਲ, ਮੈਂ ਆ ਜਾਂਦੀ। ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਇਹਦਾ ਰੰਗ ਰੂਪ ਸਵਾਰ ਲਵਾਂਗੀ। ਮੈਂ ਜਿੰਨਾ ਚਿਰ ਇੱਥੇ ਹੈਗੀ ਹੈ ਨਾ, ਮੈਂ ਆਪੇ ਇਹਨੂੰ ਸਾਂਭਾਂਗੀ ਕੁੜੀ ਨੂੰ। ਲਿਆ, ਮੈਂ ਆਪਣੇ ਪੁੱਤ ਨੂੰ ਵੇਚਣ ਲਾਵਾਂਗੀ। ਕੋਈ ਕਹਿ ਕੇ ਤਾਂ ਵੇਖੇ ਮੇਰੇ ਪੁੱਤ ਨੂੰ ਰੰਗ ਕਾਲਾ ਏ। ਮੈਂ ਆਪਣੇ ਪੁੱਤ ਨੂੰ ਵੇਸਣ ਲਾਨੀ ਆ।
ਕਿਉਂ ਰੋਈ ਜਾਂਦੀ ਹੈ ਗੁੱਡੀ ਬੀਬੀ? ਕੀ ਕਰੀ ਜਾਂਦੇ ਹੋ?
ਆ ਵੇਖ, ਏਦਾਂ ਵੇਸਣ ਚ ਨਾ ਹਲਦੀ ਤੇਲ ਪਾ ਕੇ ਲਾਇਆ ਕਰ ਪੋਲਾ ਪੋਲਾ ਇਹਦੇ, ਫਿਰ ਵੇਖੀ ਕਿੱਡਾ ਸੋਹਣਾ ਇਹਦਾ ਰੰਗ ਨਿਖਰਦਾ ਬੱਚੇ ਦਾ।
ਅੱਛਾ ਬੀਬੀ, ਲਿਆਓ ਮੈਂ ਵੀ ਕਰਕੇ ਦੇਖਾਂ।
ਹਾਂ ਹਾਂ, ਆ ਜਾ, ਤੈਨੂੰ ਵੀ ਸਿਖਾਵਾਂ।
ਲਿਆਓ ਫਿਰ।
ਲੈ ਸਿੱਖ। ਮੀਤੂ, ਆ ਵੇਖ ਵੇ ਕਿੱਡੇ ਸੋਹਣੇ ਸੋਹਣੇ ਸੂਟ ਲਿਆਈ ਆ ਬੱਚੇ ਵਾਸਤੇ।
ਹਾਂ ਬੀਬੀ, ਆਹ ਕਿੱਡਾ ਸੋਹਣਾ ਰੰਗ ਹੈ।
ਮਾਸੀ, ਆ ਇੰਨੇ ਗੂੜੇ ਰੰਗ ਆ ਕੁੜੀ ਦੇ ਜੱਚ ਜੂ ਭਲਾ?
ਕੀ ਰਿੰਮੀ, ਤੂੰ ਰੰਗ ਰੰਗ ਲਾਈ ਹੋਈ ਐ? ਆਪੇ ਜਚਾ ਲਾਂਗੀ ਮੈਂ ਉਹਨੂੰ ਸਾਰੇ। ਨਾਲੇ ਕੀ ਗੁੱਡੀ ਗੁੱਡੀ ਕੀ ਹੁੰਦਾ? ਨੀਤੂ, ਕੀ ਹੈ? ਇਹਨੂੰ ਗੁੱਡੀ ਗੁੱਡੀ ਕਹਿੰਦੇ ਨੇ ਸਾਰੇ ਜਣੇ, ਇਹਦਾ ਕੋਈ ਨਾਮ ਨਹੀਂ ਰੱਖ ਸਕਦੇ?
ਬੀਬੀ, ਅਸੀਂ ਤਾਂ ਗੁੱਡੀ ਗੁੱਡੀ ਹੀ ਕਹਿੰਦੇ ਆ, ਹਜੇ ਨਹੀਂ ਰੱਖਿਆ ਇਹਦਾ ਨਾਂ ਅਸੀਂ।
ਕੀ ਗੁੱਡੀ ਗੁੱਡੀ ਲਾਈ ਹੋਈ ਹੈ? ਇਹਦਾ ਨਾਮ ਅੱਜ ਤੋਂ ਮੈਂ ਰੱਖਣੀ ਆ। ਇਹਦਾ ਨਾਮ ਇਹਦਾ ਨਾਮ ਹੋਏਗਾ JassMeet.